ਹਾਂਜੀ ਬਾਪੂ ਜੀ। ਬਾਪੂ ਅਸੀਂ ਧਰਨੇ 'ਚ ਗਏ ਹੋਏ ਆ ਐਮਐਸਪੀ ਲੈਣ ਵਾਸਤੇ ਤੇ ਅਸੀਂ ਹੈ ਬਾਪੂ ਬਾਪੂ ਆਏ ਆ ਵੀ ਅਸੀਂ ਤਾਂ ਦੇਖਾ ਹੈਗਾ ਅੱਧੇ ਅੱਧੇ ਕਿੱਲੇ ਦੇ ਅੱਧਾ ਅੱਧਾ ਕਿੱਲਾ ਜ਼ਮੀਨ ਆ ਸਾਡੇ ਲਵ ਤਾਂ। ਬਾਪੂ ਬਾਪੂ ਦੇਖੋ ਵੀਹ ਵੀਹ ਕਿੱਲਿਆਂ ਦਾ ਤੁਸੀਂ ਮਾਲਕ ਹੋ। ਨਗਦ ਤਾਂ ਦਿੱਤੇ ਆ ਬਾਈ। ਚੱਲ ਮੈਂ ਮ, ਗੱਲ ਕਰਦਾ ਤੇ ਚਾਚਾ ਮੈਂ ਚਾਰ ਹਜ਼ਾਰ ਫੜਿਆ ਸੁੱਤੋਂ। ਨਹੀਂ ਚਾਚਾ, ਅਸੀਂ ਚਾਰ ਹਜ਼ਾਰ ਹੀ ਫੜੀ ਆ ਸੁੱਤੋਂ ਸਾਈ। ਚਾਰ ਹਜ਼ਾਰ ਸਾਈ ਲਈ ਆ ਨਾ ਅਸੀਂ ਨੇ। ਬਾਈ ਕਿਵੇਂ ਕਰੀਏ ਹੁਣ?
ਬਾਈ ਕਿਵੇਂ ਹੱਲ ਬਣੂ ਫਿਰ? ਪੈਸਿਆਂ ਦਾ ਕੀ ਹੱਲ ਬਣੂ?
ਆਪਾਂ ਤਾਂ ਚਾਰ ਹਜ਼ਾਰ ਵੀ ਯਾਰ ਉਰੇ ਲਿਆਈ ਤੀ ਨਾ ਵੀ ਚੱਲ ਜੇ ਲੋੜ ਪੈ ਜਾਂਦੀ ਆ ਸਾਈ ਫੜ ਕੇ।
ਹਾਂ ਹਾਂ।
ਤੇ ਬਾਈ ਹੁਣ ਹਾਂ।
ਤੋਲਣ ਖਾਤਰ ਪੈਸੇ ਚੱਲ ਗਏ।
ਹੁਣ ਕਿਵੇਂ ਕਰੀਏ?
ਯਾਰ ਕਿਵੇਂ ਮਰਜ਼ੀ ਹੱਲ ਕਰ, ਆਪਾਂ ਇਹਦੀ ਪੰਜੀ ਪੰਜੀ ਕਰਕੇ ਮੋੜ ਦਾਂਗੇ ਯਾਰ, ਖਜ਼ਾਨਚੀ ਨੂੰ ਪੁੱਛ।
ਹੈਲੋ ਬਾਪੂ, ਪੈਸੇ ਫਿਰ ਆਹ ਧਰਨੇ ਤੋਂ ਆ ਕੇ ਦੇ ਦਾਂਗੇ।
ਬਾਈ ਯਾਰ ਤੂੰ ਇਹਨੂੰ ਐਂ ਕਰ ਫਿਰ, ਕਹਿੰਦੇ ਜੀਵ ਖਜ਼ਾਨਚੀ ਕੋਲੋਂ ਲੈ ਲਈ ਤੂੰ।
ਬਾਈ ਕਰਾ ਦੇਗਾ ਹੱਲ ਕਿ ਮੈਂ ਪਿੰਡ ਜਾਵਾਂ?
ਨਾ ਨਾ, ਕਰਾਉਂ ਮੈਂ ਕਰਾਉਂ ਯਾਰ ਤੇਰਾ ਹੱਲ ਮੈਂ ਕਰਾਉਂਗਾ।
ਹੈਂ? ਐਮਐਸਪੀ ਤੇ ਲਏ ਬਿਨਾ ਪਿੰਡ ਕਿਹੜੇ ਮੂੰਹ ਬਣਾਂਗੇ?
ਨਾ ਨਾ, ਕੋਈ ਚੱਕਰ ਨਹੀਂ, ਆਪਾਂ ਯਾਰ ਜਾਵਾਂਗੇ।
ਬਾਪੂ
ਮੈਂ ਦੇਊਂਗਾ ਪੈਸੇ ਯਾਰ, ਘਰੋਂ ਲੈ ਲਾਂਗੇ।
ਫਿਰ ਹੁਣ ਤੂੜੀ ਵਾਲੀ ਮਸ਼ੀਨ ਤੇ ਤਾਂ ਆਇਆ ਨਹੀਂ ਜਾਣਾ ਰਿਪੇਅਰ ਕਰਨਾ, ਚਾਰ ਹਜ਼ਾਰ ਤੁਹਾਡਾ ਵਾਪਸ ਕਰ ਦਾਂਗੇ।
ਫਿਰ ਬਾਬਾ ਜੀ ਨੂੰ ਅਸੀਂ ਇਹ ਕਿਹਾ ਤੀ ਇਹ ਬੰਦੇ ਨੇ ਵੀ ਯਾਰ ਦੋ ਬੰਦੇ ਭੇਜ ਦੇਣੇ, ਤੂੰ ਕਹਿੰਦਾ ਨਹੀਂ, ਕਹਿੰਦਾ ਮੈਨੂੰ ਲੋੜ ਨਹੀਂ, ਕਹਿੰਦਾ ਕਹਿੰਦਾ ਤੂੰ ਸਾਮਾ।
ਐਂ ਸੀ ਬਾਪੂ, ਸਾਡੇ ਕੋਲ ਤਾਂ ਅੱਧਾ ਅੱਧਾ ਕਿੱਲਾ ਜ਼ਮੀਨ ਦਾ, ਜ਼ਿਆਦਾ ਜ਼ਮੀਨਾਂ ਦੇ ਮਾਲਕ ਤਾਂ ਤੁਸੀਂ ਹੋ। ਐਂ ਸੀ ਬਾਪੂ, ਐਮਐਸਪੀ ਮਿਲੂਗੀ, ਦੇਖਾ ਸੋਨੂੰ ਜ਼ਿਆਦਾ ਫਾਇਦਾ ਹੋਊ ਤਾਂ ਸਵਾਮੀਨਾਥਨ। ਕਿਉਂ ਬਾਈ ਓਏ, ਕਿਵੇਂ ਕਰੀਏ?
ਬਾਈ ਸੈਕਟਰੀ ਕੋਲੇ ਵਗ, ਇਹਨੂੰ ਭੇਜ, ਸੈਕਟਰੀ ਕੋਲੇ ਵਗ ਜਾ, ਕਹਿੰਦੇ ਜੀਵਨ ਕੋਲੇ।
ਹੈਲੋ। ਫਿਰ ਐਂ ਕਰੀ ਬਾਪੂ, ਆਪਣੇ ਪਿੰਡ ਵਾਲਾ ਜਿਹੜਾ ਖਜ਼ਾਨਚੀ ਆ ਜੀਵਨ,
ਉਹ ਤੋਂ ਵਗ ਜਾ।
ਉਹ ਤੋਂ ਚਾਰ ਹਜ਼ਾਰ ਦਵਾ ਦਾਂਗੇ ਤੁਹਾਨੂੰ। ਪ੍ਰਧਾਨ ਫਿਰ ਤੇਰੀ ਮਾਂ ਮੰਨ ਜੂ, ਤੇਰੀ ਮਾਂ ਨੂੰ ਕਹਿ ਦੇ।
ਕਹਿੰਦੇ ਸਾਡੇ ਘਰੋਂ ਫੜ ਲੈ, ਕਹਿੰਦੇ ਇਹਨੂੰ ਕਹਿੰਦੇ ਯਾਰ।
ਚੱਲ ਘਰੋਂ ਘਰੇ ਵਗ ਜੀ ਬਾਪੂ ਜੀ।
ਬਸ ਠੀਕ ਆ, ਤੇਰੇ ਦਸ ਮਿੰਟਾਂ 'ਚ ਪੈਸੇ ਆ ਜਾਣਗੇ।
ਕੋਈ ਨਹੀਂ ਬਾਪੂ, ਭੇਜ ਦੇ ਦਸ ਮਿੰਟ।
ਸ਼ੰਭੂ ਬਾਰਡਰ ਤੇ ਬਹੁਤ ਸਾਰੇ ਲੋਕ ਬੈਠੇ ਨੇ, ਜ਼ਮੀਨਾਂ ਵਾਲੇ ਬੈਠੇ ਨੇ, ਬਹੁਤ ਘੱਟ ਤੇ ਬਹੁਤ ਵੱਧ ਜ਼ਮੀਨਾਂ ਵਾਲੇ ਬੈਠੇ ਨੇ, ਮਜ਼ਦੂਰ ਬੈਠੇ ਨੇ, ਦਿਹਾੜੀਦਾਰ ਕਾਮੇ ਬੈਠੇ ਨੇ।
ਪਰ ਇੱਥੇ ਹੀ ਕੁਝ ਕਹਿ ਸਕਦੇ ਹਾਂ ਕਿ ਇਹੋ ਜਿਹੇ ਕਾਰੀਗਰ ਬੰਦੇ ਬੈਠੇ ਨੇ ਜਿਨ੍ਹਾਂ ਨੇ ਇਸ ਸੀਜ਼ਨ ਦੇ ਵਿੱਚ ਜਾ ਕੇ ਅੱਗੇ ਐਡਵਾਂਸ ਪੈਸੇ ਫੜੇ ਹੋਏ ਨੇ ਤੇ ਕੰਮ ਕਰਨਾ ਸੀ, ਪਰ ਬਾਰ-ਬਾਰ ਪਿੱਛੋਂ ਮਾਲਕ ਦਾ ਫੋਨ ਆਉਂਦਾ ਕਿ ਤੁਸੀਂ ਕੰਮ ਤੇ ਵਾਪਸ ਆਓ। ਹਾਲਾਂਕਿ ਫੋਨ ਦੀ ਰਿਕਾਰਡਿੰਗ ਵੀ ਤੁਹਾਨੂੰ ਸੁਣਾ ਦਿੱਤੀ ਹੈ ਕਿ ਕਿਵੇਂ ਪੈਸੇ ਵਾਪਸ ਕਰਨ ਦੀ ਗੱਲ ਆਖ ਰਹੇ ਨੇ। ਤੇ ਅਸੀਂ ਪਹਿਲਾਂ ਤਾਂ ਗੱਲ ਕਰਦੇ ਹਾਂ ਵੀ ਕਿੰਨਾ ਕੁ ਔਖਾ ਹੁੰਦਾ ਹੈ, ਐਡਵਾਂਸ ਘਰ ਚਲਾਉਣ ਵਾਸਤੇ ਪੈਸੇ ਮੰਗਣੇ ਪੈਂਦੇ ਨੇ, ਪਰ ਹੁਣ ਮਜਬੂਰੀ ਕੀ ਆ ਗਈ? ਪਹਿਲਾਂ
ਸੋ ਸੀਜ਼ਨ ਲਵਾਉਣ ਦੀ ਗੱਲ ਕਰਕੇ ਮੈਂ ਚਾਰ ਹਜ਼ਾਰ ਰੁਪਏ ਦੀ ਸਾਈ ਵੀ ਲੈ ਲਈ ਸੀ। ਸੋ ਮੇਰੀ ਮੈਨੂੰ ਇਹ ਸੀ ਵੀ ਜਿਹੜਾ ਆਪਣਾ ਧਰਨਾ ਜੀ ਹੁਣ ਤੇਰਾਂ ਫਰਵਰੀ ਦਾ ਆਪਾਂ ਆਏ ਹੋਏ ਆ ਅੰਦੋਲਨ ਦੇ ਵਿੱਚ, ਇਹ ਸੀਗਾ ਵੀ ਚਲੋ ਜਲਦੀ ਸਮਾਪਤ ਹੋ ਜਾਊਗਾ ਤੇ ਮੈਂ ਸੀਜ਼ਨ ਤੇ ਵਗ ਜਾਊਂਗਾ ਜੀ। ਪਰ ਮੈਨੂੰ ਲੱਗਦਾ ਜੀ ਅੰਦੋਲਨ ਚੱਲੂਗਾ ਲੰਬਾ ਜੀ, ਮੈਂ ਇੱਥੋਂ ਸੀਜ਼ਨ ਤੇ ਨਹੀਂ ਜਾ ਹੋਣਾ ਜੀ। ਸੋ ਮੈਂ ਜਿਹੜਾ ਮ, ਘਰੋਂ ਮਤਲਬ ਇਹ ਪ੍ਰਣ ਕਰਕੇ ਆਇਆ ਵੀ ਘਰੇ ਫੇਰ ਵਾਪਸ ਜਾਵਾਂਗੇ ਜੇ ਐਮ ਐਸ ਪੀ ਮਿਲੂਗੀ, ਤਿੰਨੇ ਕਾਲੇ ਕਾਨੂੰਨ ਖਤਮ ਹੋਣਗੇ ਤੇ ਕਰਜ਼ਾ ਖਤਮ ਹੋਊਗਾ ਜੀ।
ਨਹੀਂ ਘਰ ਦੇ ਨਾ ਕਹਿਣ ਵੀ ਤੂੰ ਅਸੀਂ ਪੈਸੇ ਕਿੱਥੋਂ ਦੇ ਦਈਏ, ਜਿਵੇਂ ਤੂੰ ਫੋਨ ਤੇ ਕਿਹਾ।
ਚਲੋ ਵੀਰ ਜੀ, ਪਤਾ ਕੀ ਹੈ ਜੀ, ਹੁਣ ਮੈਂ ਕੁਛ ਦਿਹਾੜੀ ਕਰਕੇ ਪੈਸੇ ਘਰੇ ਊਂ ਵੀ ਰੱਖ ਕੇ ਆਇਆ ਸੀ। ਸੋ ਚਾਰ ਹਜ਼ਾਰ ਮੈਂ ਸਾਈ ਇਸ ਕਰਕੇ ਲੈ ਆਇਆ ਸੀ ਵੀ ਅੰਦੋਲਨ ਦੇ ਵਿੱਚ ਪੈਸੇ ਦੀ ਵੀ ਲੋੜ ਪੈ ਸਕਦੀ ਹੈ। ਸਰੋ ਪਰ ਉਰੇ ਲੰਗਰਾਂ ਦੀ ਤਾਂ ਕੋਈ ਕਮੀ ਨਹੀਂ ਜੀ, ਸਾਰਾ ਮਤਲਬ ਸਾਰੀਆਂ ਚੀਜ਼ਾਂ ਉਰੇ ਸੰਗਤਾਂ ਨੇ ਪ੍ਰੋਵਾਈਡ ਕਰਾਈਆਂ ਨੇ। ਪਰ ਫਿਰ ਵੀ ਪੈਸੇ ਇਸ ਕਰਕੇ ਲਿਆਏ ਸੀ ਵੀ ਦਿੱਲੀ ਨੂੰ ਅੱਗੇ ਜਾਵਾਂਗੇ, ਮਤਲਬ ਵੀ ਹੋ ਸਕਦਾ ਹੈ ਆਪਣਾ ਪ੍ਰਸ਼ਾਸਨ ਨਾਲ ਮਤਲਬ ਕੋਈ ਤਕਰਾਰ ਵੀ ਆ ਸਕਦਾ ਹੈ, ਮਸ਼ੀਨਰੀ ਦਾ ਕੰਮ ਵੀ ਕਰਾਉਣਾ ਪੈ ਸਕਦਾ ਜੀ।
ਹੂੰ
ਇਸੇ ਕਰਕੇ ਐਡਵਾਂਸ ਲੈ ਕੇ ਆਏ ਸੀ ਜੀ ਅਸੀਂ।
ਕੀ ਲੱਗਦਾ ਔਖਾ ਤਾਂ ਨਹੀਂ ਹੈਗਾ?
ਔਖਾ ਤਾਂ ਵੀਰ ਜੀ ਦੇਖੋ, ਅਸੀਂ ਅੱਧੇ ਅੱਧੇ ਕਿੱਲੇ ਜ਼ਮੀਨ ਦੇ ਮਾਲਕ ਹਾਂ ਜੀ। ਜੇ ਉਹ ਅੱਧਾ ਅੱਧਾ ਕਿੱਲਾ ਵਗ ਗਿਆ ਫਿਰ ਵੀ ਅਸੀਂ ਮਤਲਬ ਦਿਹਾੜੀਦਾਰ ਮਜ਼ਦੂਰੀ ਆ, ਹੁਣ ਵੀ ਮਜਬੂਰੀ ਮਜ਼ਦੂਰੀ ਆ, ਪਰ ਐਮ ਐਸ ਪੀ ਨਾਲ ਮਤਲਬ ਸਾਨੂੰ ਥੋੜ੍ਹਾ ਜਿਹਾ ਰਾਹਤ ਮਿਲੂਗੀ। ਜੇ ਐਮ ਐਸ ਪੀ ਮਿਲ ਜਾਂਦੀ ਹੈ ਜੀ, ਉਹਦੇ ਨਾਲ ਘਰ ਦਾ ਗੁਜ਼ਾਰਾ ਜਿਹੜਾ ਸੌਖਾ ਹੋ ਜਾਊਗਾ ਜੀ।
ਤੁਹਾਡੇ ਨਾਲ ਵੀ ਇਦਾਂ ਹੀ ਹੋਇਆ ਫਿਰ?
ਹਾਂਜੀ ਹਾਂਜੀ, ਇਹੀ ਗੱਲ ਹੈ।
ਹੂੰ ਔਖਾ ਤਾਂ ਹੈ ਜ਼ਰੂਰ।
ਜਾਓ ਜ਼ਰੂਰ ਜੀ, ਜ਼ਰੂਰ।
ਬਜ਼ੁਰਗੋ ਕੀ ਕਹਿਣਾ, ਬਹੁਤ ਬੰਦੇ ਨੇ ਜਿਹੜੇ ਪੈਸੇ ਐਡਵਾਂਸ ਫੜੀ ਫਿਰਦੇ ਨੇ।
ਐਡਵਾਂਸ ਤਾਂ ਫੜੀ ਫਿਰਦੇ ਆ, ਮਜਬੂਰੀਆਂ ਇਹ, ਮਜਬੂਰੀ ਦੇ ਵਾਸਤੇ ਫੜਦੇ ਆ।
ਹੂੰ ਫਿਰ ਹੁਣ ਭਰਾ ਪੈਸੇ ਕਹਿਤਾ ਕਰਦੇ ਨੂੰ ਵਾਪਸ ਦੇ
ਹਾਂਜੀ ਹਾਂਜੀ ਬਿਲਕੁਲ ਵੀਰ ਜੀ, ਕਹਿਤਾ ਜੀ ਘਰਦਿਆਂ ਨੂੰ ਵੀ ਮਤਲਬ ਜੋ ਐਡਵਾਂਸ ਫੜਿਆ ਚਾਰ ਹਜ਼ਾਰ ਰੁਪਇਆ ਦੇ ਦਿਓ, ਵੀ ਮੈਂ ਮਤਲਬ ਤੂੜੀ ਵਾਲੀ ਮਸ਼ੀਨ 'ਤੇ ਨਹੀਂ ਆ ਸਕਦਾ ਜੀ।
ਹੂੰ ਯਾਰ ਸੀਜ਼ਨ ਆਉਂਦਾ ਲੰਮੇ ਟਾਈਮ ਬਾਅਦ, ਤੁਸੀਂ ਸੀਜ਼ਨ ਤੋਂ ਹੀ ਜਵਾਬ ਦੇ ਜਾਂਦੇ ਹੋ, ਜੇ ਆਹੀ ਕਮਾਈ ਨਹੀਂ ਕੀਤੀ ਫਿਰ ਕਿਵੇਂ ਕਰੋਗੇ, ਕਿਵੇਂ ਚੱਲੂਗਾ?
ਪਤਾ ਕੀ ਹੈ ਜੀ ਵੀਰ ਜੀ, ਕਮਾਈਆਂ ਤਾਂ ਬਾਅਦ 'ਚ ਵੀ ਹੋ ਜਾਣਗੀਆਂ, ਪਰ ਅੱਜ ਕਿਸਾਨੀ ਨਾਲ ਖੜਨ ਦਾ ਵੇਲਾ ਜੀ। ਜਿੰਨੇ ਵੀ ਮਤਲਬ ਤੁਸੀਂ ਦੇਖ ਲਓ ਜੀ, ਇੱਥੇ ਪੂਰੇ ਅੰਦੋਲਨ ਦਾ ਸਰਵੇਖਣ ਕਰ ਲਓ, ਜਾਂ ਅੱਧੇ ਕਿੱਲੇ ਵਾਲਾ ਜਾਂ ਡੂਢ ਕਿੱਲੇ ਵਾਲਾ ਜੀ, ਜਾਂ ਮਤਲਬ ਢਾਈ ਏਕੜ ਵਾਲਾ ਕਿਸਾਨ ਹੈ। ਬਾਕੀ ਜਿਹੜੇ ਵੱਡੇ ਧਨਾੜ ਕਿਸਾਨ ਨੇ ਜੀ, ਪੰਜਾਹ ਪੰਜਾਹ ਕਿੱਲਿਆਂ ਵਾਲੇ, ਵੀਹ ਵੀਹ ਕਿੱਲਿਆਂ ਵਾਲੇ, ਤੀਹ ਤੀਹ ਕਿੱਲੇ ਵਾਲੇ ਜੀ, ਉਹ ਅੱਜ ਘਰਾਂ 'ਚ ਬੈਠੇ ਆ। ਪਰ ਮੈਂ ਸੋਚਦਾ ਚਲੋ ਜੇ ਇੱਕ ਸੀਜ਼ਨ ਮਰ ਜੂਗਾ ਜੀ ਕੋਈ ਵੱਡੀ ਗੱਲ ਨਹੀਂ, ਪਰ ਜੇ ਐਮ ਐਸ ਪੀ ਨਾ ਮਿਲੀ ਜੀ ਫਿਰ ਮਤਲਬ ਅਸੀਂ ਤਾਂ ਟੀਫਨ ਚੱਕ ਲਾਂਗੇ ਜੀ, ਪਰ ਵੀਹ ਵੀਹ ਕਿੱਲਿਆਂ ਤੋਂ ਟੀਫਨ ਨਹੀਂ ਚੱਕੇ ਜਾਣੇ ਜੀ। ਇਹੀ ਹੈ ਵੀ ਚਲੋ ਕੋਈ ਗੱਲ ਨਹੀਂ, ਘਰ ਦੇ ਔਖੇ ਸੌਖੇ ਹੋ ਕੇ ਉਹਨਾਂ ਦੇ ਪੈਸੇ ਵਾਪਸ ਕਰ ਦੇਣਗੇ ਜੀ। ਚਲੋ ਵੀ ਸਾਡਾ ਜਿਹੜਾ ਅਸੀਂ ਮਿੱਥ ਕੇ ਚੱਲੇ ਹਾਂ ਵੀ ਅਸੀਂ ਐਮ ਐਸ ਪੀ ਲੈ ਕੇ ਜਾਣਾ ਹੈ, ਜੇ ਘਰ ਜਾਣਾ ਘਰ ਨੂੰ, ਨਹੀਂ ਜਾਣਾ ਨਹੀਂ ਜੀ।
ਕਈ ਵਾਰ ਦੁੱਖ ਤਾਂ ਹੁੰਦਾ ਵੀ ਸੀਜ਼ਨ ਗਿਆ,
ਹਾਂਜੀ ਹਾਂਜੀ ਵੀਰ ਜੀ, ਦੁੱਖ ਤਾਂ ਹੈਗਾ ਹੀ ਸੀ ਜਾਂਦਾ।
ਸੀਜ਼ਨ ਹਨਾ, ਇੰਤਜ਼ਾਰ ਕਰਦੇ ਹੋਣੇ।
ਹਾਂਜੀ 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 ਹਾਂਜੀ। ਪਰ ਐਂ ਜੇ ਅੱਜ ਭਾਈਆਂ ਨਾਲ ਨਹੀਂ ਖੜਾਂਗੇ ਜੀ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਨਾ ਖੜੇ ਜੀ, ਫਿਰ ਮਤਲਬ ਸਾਡੇ ਹੱਥ ਪੱਲੇ ਕੁਛ ਨਹੀਂ ਰਹਿਣਾ ਜੀ।
ਅ, ਬਿਲਕੁਲ ਜੀ, ਤੁਸੀਂ ਦੇਖਿਆ ਕਿ ਜਿਹੜੇ ਇਹ ਕਿਸਾਨ ਨੇ, ਭਾਵੇਂ ਛੋਟੀਆਂ ਛੋਟੀਆਂ ਜ਼ਮੀਨਾਂ ਨੇ, ਪਰ ਸੀਜ਼ਨ ਲਾਉਂਦੇ ਨੇ, ਮਜ਼ਦੂਰੀ ਕਰਦੇ ਨੇ ਤੇ ਪੈਸਾ ਕਮਾਉਂਦੇ ਨੇ। ਪਰ ਸੀਜ਼ਨ ਆ ਚੁੱਕਿਆ ਆ, ਮਸ਼ੀਨਰੀ ਠੀਕ ਕਰਨੀ ਸੀ ਤਾਂ ਜਾ ਕੇ ਖੇਤਾਂ ਵਿੱਚ ਮਸ਼ੀਨਾਂ ਚੱਲਣੀਆਂ ਸਨ, ਪਰ ਮਾਲਕ ਨੂੰ ਤੋੜ ਕੇ ਜਵਾਬ ਦਿੱਤਾ, ਕਹਿੰਦੇ ਅਸੀਂ ਆਉਣਾ ਨਹੀਂ। ਮਾਲਕ ਕਹਿੰਦਾ ਐਡਵਾਂਸ ਪੈਸੇ ਲਏ ਹੋਏ ਨੇ। ਇਹ ਕਹਿੰਦੇ ਪੈਸੇ ਅਸੀਂ ਇੱਕ ਇੱਕ ਰੁਪਈਆ ਕਰਕੇ ਮੋੜ ਦਾਂਗੇ ਜਾਂ ਫਿਰ ਘਰਦਿਆਂ ਨੂੰ ਕਹਿ ਦਾਂਗੇ ਕਿ ਪੈਸੇ ਜਿਹੜੇ ਨੇ ਇਹਨਾਂ ਦੇ ਵਾਪਸ ਕਰ ਦਿੱਤੇ ਜਾਣ। ਇਹ ਆ ਅੰਦੋਲਨ, ਇਹ ਆ ਭਾਈਚਾਰਾ, ਇਹ ਆ ਇਕੱਠ, ਇਹ ਆ ਸਭ ਕੁਝ ਸ਼ੰਭੂ ਬਾਰਡਰ ਤੇ, ਜਿਹੜਾ ਹਰ ਇੱਕ ਬੰਦੇ ਨੂੰ ਪਤਾ ਉਸਦੀ ਆਪਦੀ ਆਪਦੀ ਮਜ- ਮਜਬੂਰੀ ਕੀ ਆ। ਹਾਲਾਂਕਿ ਲੋਕਾਂ ਨੂੰ ਤਾਂ ਇੱਥੇ ਇਹ ਲੱਗਦਾ ਕਿ ਸ਼ਾਇਦ ਖੁਸ਼ੀ-ਖੁਸ਼ੀ ਰਹਿੰਦੇ ਨੇ, ਪਰ ਹਰ ਬੰਦੇ ਦੀ ਆਪਣੀ ਮਜਬੂਰੀ ਕੀ ਆ ਉਹ ਵਿਅਕਤੀ ਨੂੰ ਆਪ ਹੀ ਪਤਾ ਆ, ਕਿਹੜੇ ਮਜਬੂਰੀ ਤੇ ਕਿਹੜੇ ਕਾਰਨਾਂ ਕਰਕੇ ਉਹ ਇੱਥੇ ਕਿਸ ਮਜਬੂਰੀ 'ਚ ਆਪਣੇ ਪਰਿਵਾਰ ਤੋਂ ਵੱਖ ਹੋ ਕੇ ਬੈਠਾ। ਜਿਹੜੇ ਬਜ਼ੁਰਗ ਨੇ ਜਾਂ ਵਿਅਕਤੀ ਨੇ ਕਦੇ ਆਪਣਾ ਪਿੰਡ ਜਾਂ ਘਰ ਨਹੀਂ ਛੱਡਿਆ ਸਾਲਾਂ ਬੱਧੀ, ਤਾਂ ਉਹ ਪਿਛਲੇ ਲੰਮੇ ਸਮੇਂ ਤੋਂ, ਇੱਕ ਮਹੀਨੇ ਤੋਂ ਕਹਿ ਸਕਦੇ ਹਾਂ, ਆਪਣੇ ਘਰ-ਬਾਰ ਪਿੰਡ ਛੱਡ ਕੇ ਇਹਨਾਂ ਸੜਕਾਂ ਤੇ ਰਾਤਾਂ ਗੁਜ਼ਾਰਨ ਲਈ ਬੈਠਣ ਲਈ ਮਜਬੂਰ ਹੋ ਰਹੇ ਨੇ। ਸ਼ੰਭੂ ਬਾਰਡਰ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀ ਵਾਲਾ।